Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਕਲਯੁੱਗ ਤੋਂ ਮਗਰੋਂ ਇਹ ਯੁੱਗ ਸ਼ੁਰੂ ਹੋਣ ਵਾਲਾ ਹੈ। ਬਾਬਾ ਕੁਲਵੰਤ ਸਿੰਘ ਜੀ ਨੇ ਇੱਕ ਭਵਿੱਖਬਾਣੀ ਕੀਤੀ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਵੇਂ ਤੁਹਾਨੂੰ ਪਤਾ ਹੈ ਕਿ ਪ੍ਰਭਾਵ ਜਿਹੜਾ ਹੈ ਅੱਜ ਕੱਲ੍ਹ ਬਹੁਤ ਚੱਲ ਰਿਹਾ ਹੈ, ਬਹੁਤ ਸਾਰੀਆਂ ਚੀਜ਼ਾਂ ਨੇ ਤੇ ਕਲਯੁੱਗ ਦੇ ਸਮੇਂ ਦੇ ਵਿੱਚ ਆਪਾਂ ਤੁਰੇ ਫਿਰਦੇ ਹਾਂ ਤੇ ਇਹਦੇ ਵਿੱਚ ਗੁਰੂ ਵਾਲਾ ਕੋਈ ਕੋਈ ਮਿਲੇਗਾ ਤੇ ਨਿਗੁਰੇ ਸਾਨੂੰ ਬਹੁਤੇ ਮਿਲ ਜਾਣਗੇ। ਜਿਹੜਾ ਗੁਰੂ ਨਾਲ ਪ੍ਰੋਪਰਲੀ ਜੁੜਿਆ ਹੋਇਆ ਹੈ, ਸਤਿਗੁਰੂ ਤੇ ਭਰੋਸਾ ਕਰਨ ਵਾਲਾ ਹੈ, ਪਾਤਸ਼ਾਹ ਤੇ ਭਰੋਸਾ ਕਰਨ ਵਾਲਾ ਹੈ, ਉਹ ਸਾਨੂੰ ਕੋਈ ਕੋਈ ਮਿਲੇਗਾ। ਤੇ ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਉਹਨਾਂ ਤੇ ਵਰਤਦੀ ਹੈ ਜਿਹੜੇ ਸਤਿਗੁਰੂ ਦੇ ਨੇ, ਤੇ ਦੂਜਿਆਂ ਤੇ ਫਿਰ ਉਹ ਚੀਜ਼ਾਂ ਪ੍ਰਭਾਵ ਪਾ ਲੈਂਦੀਆਂ ਨੇ ਜੋ ਗਲਤ ਚੀਜ਼ਾਂ ਹੁੰਦੀਆਂ ਨੇ। ਤੇ ਸਾਧ ਸੰਗਤ, ਇਹ ਚੀਜ਼ ਸਾਨੂੰ ਸਮਝਣੀ ਪਵੇਗੀ, ਵਿਚਾਰਨੀ ਪਵੇਗੀ ਤੇ ਇਸ ਚੀਜ਼ ਤੇ ਸਾਨੂੰ ਮੋਹਰ ਲਾਉਣੀ ਪਵੇਗੀ। ਔਰ ਸਾਧ ਸੰਗਤ, ਇਹ ਚੀਜ਼ ਵਿਚਾਰਨੀ ਸਾਨੂੰ ਤਾਂ ਪਵੇਗੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਕੀਤੀ, ਬੜੀ ਵੱਡੀ ਰਹਿਮਤ ਕੀਤੀ, ਸਾਨੂੰ ਪਹਿਲਾਂ ਹੀ ਸਾਰਾ ਕੁਝ ਦਿਖਾ ਦਿੱਤਾ। ਸਾਡੇ ਕੋਲੇ ਤੇ ਮਾਰਗ ਦਰਸ਼ਕ ਹੈ, ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਜੀ ਹਨ ਸਾਨੂੰ ਸਹੀ ਮਾਰਗ ਦਿਖਲਾਉਣ ਦੇ ਲਈ। ਜਦੋਂ ਵੀ ਕੋਈ ਭਟਕਦਾ ਹੈ ਤੇ ਗੁਰੂ ਉਹਨੂੰ ਸਹੀ ਮਾਰਗ ਦਿਖਲਾਉਂਦਾ ਹੈ। ਜਦੋਂ ਕੋਈ ਭਟਕ ਜਾਂਦਾ ਹੈ ਤੇ ਉਹ ਗੁਰੂ ਤੋਂ ਦੂਰ ਹੋ ਜਾਂਦਾ ਹੈ। ਤੇ ਸਾਧ ਸੰਗਤ, ਜੇ ਭਟਕਿਆ ਹੋਇਆ ਵੀ ਇੱਕ ਵਾਰ ਗੁਰੂ ਅੱਗੇ ਅਰਦਾਸ ਕਰੇ ਕਿ ਸਤਿਗੁਰੂ ਕਿਰਪਾ ਕਰਿਓ, ਮੈਨੂੰ ਕੁਰਾਹੇ ਜਾਂਦੇ ਨੂੰ ਮਾਰਗ ਪਾ ਦਿਓ। ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਆਪਾਂ ਪੜ੍ਹਦੇ ਆ ਨਾ ਬਾਣੀ ਵਿੱਚ ਕਿ ਭੁੱਲੇ ਹੋਇਆਂ ਨੂੰ ਜਿਹੜਾ ਮਾਰਗ ਦਿਖਲਾ ਦੇ, ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਗੁਰੂ ਐਸਾ ਹੈ ਜਿਹੜਾ ਭੁੱਲਿਆਂ ਨੂੰ ਵੀ ਮਾਰਗ ਦਿਖਲਾ ਦਿੰਦਾ ਹੈ, ਉਜੜੇ ਹੋਇਆਂ ਨੂੰ ਵਸਾ ਦਿੰਦਾ ਹੈ। ਪਿਆਰਿਓ, ਕਲਯੁੱਗ ਚੱਲ ਰਿਹਾ ਹੈ ਤੇ ਇਹ ਤੋਂ ਬਾਅਦ ਸਤਯੁਗ ਨੇ ਸਟਾਰਟ ਹੋਣਾ ਹੈ। ਤੇ ਆਪਾਂ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਵੀ ਜਿਹੜਾ ਕਲਯੁੱਗ ਹੈ ਇਹ ਸਿਰਫ ਹਾਲੇ ਬਚਪਨ ਦੇ ਵਿੱਚ ਹੈ ਤੇ ਇਹਨੇ ਜਵਾਨੀ ਵਿੱਚ ਜਾਣਾ ਹੈ। ਇਹ ਬਚਪਨ ਦੇ ਵਿੱਚ ਹੈ ਤੇ ਇਹਨੇ ਜਵਾਨੀ ਵਿੱਚ ਜਾਣਾ ਹੈ ਤੇ ਜਵਾਨੀ ਵਿੱਚ ਜਾ ਕੇ ਫਿਰ ਅੱਗੇ ਬਹੁਤ ਕੰਮ ਖਰਾਬ ਹੋਣਾ। ਇੱਥੇ ਉਹ ਬਚਿਆ ਰਹੇਗਾ ਜਿਹੜਾ ਗੁਰੂ ਦੇ ਸਿਧਾਂਤ ਤੇ ਗੁਰੂ ਦੇ ਮਾਰਗ ਤੇ ਚੱਲੇਗਾ। ਦੂਜੇ ਬੰਦਿਆਂ ਦਾ ਬੁਰਾ ਹਾਲ ਹੋਣਾ ਹੈ, ਦੂਜੇ ਬੰਦਿਆਂ ਦਾ।
ਤੇ ਜਿਹੜੇ ਅੰਦਰ ਨੂੰ ਖੋਜਣਗੇ, ਗੁਰੂ ਦੇ ਮਾਰਗ ਤੇ ਚੱਲਣਗੇ, ਉਹਨਾਂ ਦਾ ਹੀ ਭਲਾ ਹੋਣਾ, ਦੂਜਿਆਂ ਦਾ ਤਾਂ ਤੁਹਾਨੂੰ ਫਿਰ ਮਾੜਾ ਹਾਲ ਹੁੰਦਾ ਦਿਖਣਾ ਹੈ, ਉਹਨਾਂ ਦਾ ਮਾੜਾ ਹਾਲ ਹੋਣਾ ਹੈ। ਸਾਧ ਸੰਗਤ, ਪਾਤਸ਼ਾਹ ਕਹਿੰਦੇ ਨੇ, ਅੰਦਰ ਖੋਜੈ ਤਤ ਲਹੈ ਪਾਏ ਮੋਖ ਦੁਆਰ। ਜੋ ਆਪਣੇ ਮਨ ਨੂੰ ਖੋਜਦਾ ਹੈ, ਅੰਦਰੋਂ ਹਰੀ ਪਰਮਾਤਮਾ ਨੂੰ ਲੱਭ ਲੈਂਦਾ ਹੈ ਤੇ ਤ੍ਰਿਸ਼ਨਾ ਤੋਂ ਬਚਣ ਲਈ ਰਸਤਾ ਲੱਭਦਾ ਹੈ, ਸਤਿਗੁਰ ਕਹਿੰਦੇ ਉਹੀ ਅਸਲ ਦੇ ਵਿੱਚ ਸੱਚਾ ਮਨੁੱਖ ਹੈ। ਗੁਣ ਨਿਧਾਨ ਹਰ ਪਾਇਆ ਸਹਿਜ ਕਰੇ ਵਿਚਾਰ। ਜੋ ਗੁਣਾਂ ਦੇ ਖਜ਼ਾਨੇ ਹਰੀ ਪ੍ਰਾਪਤ ਕਰਦਾ ਹੈ, ਹਰੀ ਨੂੰ ਪ੍ਰਾਪਤ ਕਰ ਲੈਂਦਾ ਹੈ, ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਪਰਮਾਤਮਾ ਦੇ ਗੁਣਾਂ ਦੇ ਵਿੱਚ ਸੁਰਤ ਨੂੰ ਜੋੜੀ ਰੱਖਦਾ ਹੈ। ਧੰਨ ਵਾਪਾਰੀ ਨਾਨਕਾ ਜਿਸ ਗੁਰਮੁਖ ਨਾਮ ਆਧਾਰ। ਜਿਸ ਤਰ੍ਹਾਂ ਸਤਿਗੁਰੂ ਦੇ ਸਨਮੁਖ ਹੋਏ, ਭਾਵ ਗੁਰੂ ਦੇ ਸਾਹਮਣੇ, ਗੁਰੂ ਦੇ ਨੇੜੇ, ਜਿਸ ਮਨੁੱਖ ਨੂੰ ਨਾਮ ਆਸਰਾ ਰੂਪ ਲੱਗਦਾ ਹੈ, ਉਸ ਨਾਮ ਦਾ ਵਪਾਰੀ ਮੁਬਾਰਕ ਹੈ। ਸਤਿਗੁਰ ਕਹਿੰਦੇ ਉਹੀ ਭਲਾ ਹੈ, ਉਹੀ ਬਚੇਗਾ ਜਿਹੜਾ ਗੁਰੂ ਦੇ ਨਾਮ ਨਾਲ ਜੁੜੇਗਾ, ਪਾਤਸ਼ਾਹ ਦੇ ਨਾਮ ਨਾਲ ਜੁੜੇਗਾ। ਤੇ ਦੂਜਿਆਂ ਦਾ ਤੁਹਾਨੂੰ ਪਤਾ ਵੀ ਫਿਰ ਬੇੜਾ ਡੁੱਬਣਾ ਹੀ ਹੈ, ਦੂਜਿਆਂ ਦਾ ਬੇੜਾ ਆਪਣੇ ਆਪ ਡੁੱਬ ਜਾਣਾ। ਸਤਿਗੁਰ ਕਹਿੰਦੇ ਉਹਨਾਂ ਦੀ ਗੱਲ ਤਾਂ ਨਾ ਹੀ ਕੀਤੀ ਜਾਵੇ, ਜਿਹੜੇ ਨਿਗੁਰੇ ਨੇ ਤੇ ਉਹਨਾਂ ਨੇ ਡੁੱਬਣਾ ਹੀ ਡੁੱਬਣਾ ਹੈ। ਜਿਹੜੇ ਗੁਰੂ ਦੇ ਉੱਤੇ ਭਰੋਸਾ ਕਰਦੇ ਨੇ, ਜਿਹੜੇ ਸਤਿਗੁਰੂ ਤੇ ਭਰੋਸਾ ਕਰਦੇ ਨੇ, ਉਹਨਾਂ ਨੇ ਹੀ ਪਾਰ ਲੱਗਣਾ ਤੇ ਬਾਕੀਆਂ ਨੇ ਤਾਂ ਡੁੱਬ ਹੀ ਜਾਣਾ ਹੈ। ਸਾਧ ਸੰਗਤ, ਜਿਵੇਂ ਅੱਜ ਦਾ ਯੁੱਗ ਹੈ, ਅੱਜ ਗੁਰੂ ਤੇ ਭਰੋਸਾ ਕਰਨ ਵਾਲੇ ਬਹੁਤ ਘੱਟ ਨੇ, ਨਕਲੀ ਪਖੰਡੀਆਂ ਤੇ ਭਰੋਸਾ ਬਹੁਤ ਜ਼ਿਆਦਾ ਹੁੰਦਾ ਹੈ, ਨਕਲੀ ਪਖੰਡੀਆਂ ਤੇ ਭਰੋਸਾ ਬਹੁਤ ਜ਼ਿਆਦਾ ਹੈ। ਤੇ ਸਾਧ ਸੰਗਤ, ਦੂਜਿਆਂ ਤੇ ਜਿਹੜਾ ਹੈ ਭਰੋਸਾ ਬੜੀ ਛੇਤੀ ਹੁੰਦਾ, ਪਰ ਆਪਣਿਆਂ ਤੇ ਭਰੋਸਾ ਨਹੀਂ। ਇਹ ਤੇ ਕਲਯੁੱਗ ਹੈ। ਤੇ ਸਾਧ ਸੰਗਤ, ਅੱਜ ਜਿੰਨੇ ਡੇਰਾਵਾਦ, ਜਿੰਨੇ ਨਕਲੀ ਪਖੰਡੀ ਦੰਭੀ ਬਾਬੇ ਬਣੇ ਬੈਠੇ ਆ, ਤੇ ਅੱਧਿਆਂ ਤੋਂ ਵੱਧ ਦੁਨੀਆ ਉਹਨਾਂ ਦੇ ਮਗਰ ਹੈ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਤਾਂ ਨਾਮ ਦਾ ਹੀ ਮੱਥਾ ਟੇਕਦੇ ਆ, ਨਾਮ ਦਾ ਹੀ, ਹਾਂਜੀ ਹਾਂ ਮੈਂ ਜੀ ਗੁਰੂ ਘਰ ਜਾਂਦਾ, ਮੈਂ ਬਾਣੀ ਪੜ੍ਹਦਾ, ਯੇ ਵੋ, ਤੇ ਭਰੋਸਾ ਦੂਜੇ ਲੋਕਾਂ ਤੇ ਹੈ। ਇਹੀ ਕਲਯੁੱਗ ਹੈ ਪਿਆਰਿਓ, ਇਹੋ ਹੀ ਕਲਯੁੱਗ ਹੈ, ਸਾਹਮਣੇ ਆ ਸਾਡੇ ਪ੍ਰਤੱਖ। ਕਲਯੁੱਗ ਤੋਂ ਬਾਅਦ ਇੱਕ ਇਹ ਕਲਯੁੱਗ ਹੈ ਕਿ ਅਸੀਂ ਆਪਣੇ ਗੁਰੂ ਨੂੰ ਉਹ ਥਾਂ ਨਹੀਂ ਦੇ ਰਹੇ। ਗੁਰੂ ਦੀ ਬੇਅਦਬੀ ਹੋ ਰਹੀ ਥਾਂ ਥਾਂ, ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਵਾਈ ਜਾ ਰਹੀ ਹੈ ਤੇ ਕੌਣ ਕਰਵਾ ਰਿਹਾ ਪਤਾ ਨਹੀਂ, ਸਾਡੇ ਲੋਕ ਹੀ ਕਰ ਰਹੇ ਨੇ।
ਬਾਹਰਲੀਆਂ ਸਟੇਟਾਂ 'ਚ ਹੋਵੇ ਤੇ ਅਸੀਂ ਮੰਨੀਏ, ਇੱਥੇ ਪੰਜਾਬ ਦੇ ਵਿੱਚ ਜੋ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਸਭ ਤੋਂ ਵੱਡਾ ਭਰੋਸਾ ਪੰਜਾਬੀ ਗੁਰੂ ਗ੍ਰੰਥ ਸਾਹਿਬ ਜੀ ਤੇ ਕਰਦੇ ਨੇ ਪੰਜਾਬ ਦੇ ਲੋਕ, ਕੋਈ ਵੀ ਸਟੇਟ ਦਾ ਕੋਈ ਵੀ ਕਾਲ ਦਾ ਬੰਦਾ ਹੋਵੇ ਤੇ ਉਹ ਗੁਰੂ ਤੇ ਭਰੋਸਾ ਕਰਦਾ ਹੈ। ਸਭ ਤੋਂ ਵੱਧ ਬੇਅਦਬੀਆਂ ਪੰਜਾਬ ਦੇ ਵਿੱਚ ਨੇ। ਇਹੋ ਹੀ ਕਲਯੁੱਗ ਹੈ ਸਾਧ ਸੰਗਤ। ਭਿਆਨਕ ਹੋਰ ਕੋਈ ਪਲ ਨਹੀਂ ਹੋ ਸਕਦਾ ਜਿੱਥੇ ਗੁਰੂ ਦੀ ਬੇਅਦਬੀ ਹੋ ਰਹੀ ਹੈ। ਤੁਸੀਂ ਵੇਖਿਆ ਹੋਊਗਾ ਆਏ ਦਿਨ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਸਾਡੇ ਲੋਕਾਂ ਤੋਂ ਕਰਵਾਈਆਂ ਜਾ ਰਹੀਆਂ ਨੇ, ਸਾਡੇ ਲੋਕ ਕਰੀ ਜਾ ਰਹੇ ਨੇ ਬੱਚਿਆਂ ਤੋਂ ਬੇਅਦਬੀਆਂ, ਤੇ ਹੋਰ ਕਿਸ ਤਰ੍ਹਾਂ ਨਾਮ ਲਾ ਦਿੱਤਾ ਸ਼ਾਰਟ ਸਰਕਟ ਦਾ, ਤੇ ਕਿਸ ਤਰ੍ਹਾਂ ਬੇਅਦਬੀਆਂ ਹੋ ਰਹੀਆਂ ਨੇ। ਬਹੁਤ ਮਾੜੀ ਗੱਲ ਹੈ, ਇਹ ਸਾਰਾ ਕੁਝ ਰੁਕਣਾ ਚਾਹੀਦਾ। ਇਹ ਕਿਉਂ ਹੋ ਰਿਹਾ? ਸਾਡੇ ਲੋਕਾਂ ਨੂੰ ਗੁਰੂ ਤੇ ਭਰੋਸਾ ਨਹੀਂ ਰਿਹਾ, ਗੁਰੂ ਦਾ ਡਰ ਨਹੀਂ ਰਿਹਾ, ਔਰ ਸਭ ਤੋਂ ਵੱਡੀ ਗੱਲ ਕਿ ਸਾਡੇ ਲੋਕ ਗੁਰੂ ਨੂੰ ਛੱਡ ਕੇ ਔਰ ਗੁਰੂ ਨੂੰ ਆਮ ਸਮਝ ਕੇ ਦੂਜਿਆਂ ਕੋਲ ਜਾਣਾ ਸਟਾਰਟ ਕਰ ਦਿੱਤਾ। ਤੇ ਪਿਆਰਿਓ, ਉੱਥੇ ਗੁਰੂ ਦੀ ਕੀ ਅਹਿਮੀਅਤ ਹੋ ਸਕਦੀ ਹੈ ਜਿਹੜੇ ਗੁਰੂ ਦੇ ਲੜ ਲਾ ਕੇ ਅਸੀਂ ਆਪਣੇ ਆਪ ਨੂੰ ਫਿਰ ਉਹ ਤੇ ਭਰੋਸਾ ਨਾ ਕਰਕੇ ਦੂਜਿਆਂ ਦੇ ਜਾ ਕੇ ਅਸੀਂ ਤਲਵੇ ਚੱਟੀਏ? ਕੀ ਭਰੋਸਾ ਵਾ? ਜਿਹੜਾ ਗੁਰੂ ਦਾ ਨਹੀਂ ਹੋ ਸਕਿਆ ਉਹ ਕਿਸੇ ਦਾ ਕੀ ਹੋ ਜਾਏਗਾ? ਜਿਹੜਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਨਹੀਂ ਹੋਇਆ ਉਹ ਕਿਸੇ ਦਾ ਨਹੀਂ ਹੋ ਸਕਦਾ ਪਿਆਰਿਓ। ਇਹੋ ਹੀ ਕਲਯੁੱਗ ਆ। ਬਾਬਾ ਕੁਲਵੰਤ ਸਿੰਘ ਜੀ ਇੱਕ ਦਿਨ ਬੋਲ ਰਹੇ ਸੀ, ਉਹ ਕਹਿੰਦੇ ਵੀ ਅੱਜ ਦਾ ਜਿਹੜਾ ਸਮਾਂ ਹੈ ਇਹ ਬਹੁਤ ਭਿਆਨਕ ਸਮਾਂ ਹੈ, ਕਿਉਂਕਿ ਜਿਹੜਾ ਬੰਦਾ ਅੱਜ ਗੁਰੂ ਤੇ ਭਰੋਸਾ ਨਹੀਂ ਕਰ ਰਿਹਾ ਉਹਦੇ ਲਈ ਇਹ ਸਭ ਕੁਝ ਮਾੜਾ ਹੈ, ਮਾੜਾ ਹੀ ਸਮਾਂ ਉਹਦੇ ਲਈ ਅੱਗੇ ਹੈ। ਤੇ ਜਿਹੜਾ ਗੁਰੂ ਤੇ ਭਰੋਸਾ ਕਰ ਰਿਹਾ ਤੇ ਪਿਆਰਿਓ ਯਾਦ ਰੱਖਿਓ ਉਹਦੇ ਲਈ ਸਭ ਕੁਝ ਵਧੀਆ ਹੈ। ਜਿਹੜਾ ਗੁਰੂ ਦੇ ਨਾਲ ਚੱਲ ਰਿਹਾ ਹੈ, ਗੁਰੂ ਦੇ ਦੱਸੇ ਮਾਰਗ ਤੇ ਚੱਲ ਰਿਹਾ ਹੈ, ਉਹਦੇ ਲਈ ਇਹ ਕਲਯੁੱਗ ਵੀ ਕਲਯੁੱਗ ਨਹੀਂ, ਉਹਦੇ ਲਈ ਇਹ ਸਤਯੁੱਗ ਹੈ। ਇਹ ਸਮਝਣਾ ਪਏਗਾ। ਵਾਹਿਗੁਰੂ ਜੀ।